Tylenol ਜਿਹੜੀ ਹੈ ਉਹ ਨਹੀਂ ਖਾਣੀ ਚਾਹੀਦੀ, ਸਪੈਸ਼ਲੀ ਪ੍ਰੈਗਨੈਂਸੀ ਦੇ ਦੌਰਾਨ ਜਿਹੜੇ ਔਰਤਾਂ ਹੁੰਦੀਆਂ ਨੇ, ਜਦੋਂ ਪ੍ਰੈਗਨੈਂਟ ਹੁੰਦੀਆਂ, ਉਹਦੇ ਕਰਕੇ ਕਹਿੰਦੇ ਨੇ ਕਿ ਉਹਨਾਂ ਦੀ ਵੀ ਤਬੀਅਤ ਖਰਾਬ ਹੋ ਸਕਦੀ ਹੈ, ਕੰਡੀਸ਼ਨ ਖਰਾਬ ਹੋ ਸਕਦੀ ਹੈ, ਪ੍ਰੈਗਨੈਂਸੀ ਖਰਾਬ ਹੋ ਸਕਦੀ ਹੈ ਔਰ ਜਿਹੜੇ ਬੱਚੇ ਵੀ ਨੇ ਉਹਨਾਂ ਨੂੰ ਔਟਿਜ਼ਮ ਦੀ ਸ਼ਿਕਾਇਤ ਵੀ ਹੋ ਸਕਦੀ ਹੈ। ਸੋ ਹੁਣ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਔਰ ਉਹਨਾਂ ਨੇ ਕਿਹਾ ਕਿ ਬਿਲਕੁਲ ਵੀ ਇਦਾਂ ਦੀ ਗੱਲ ਨਹੀਂ ਹੈ ਜੀ, ਔਰ ਉਹਨਾਂ ਨੂੰ ਇਸ ਸਟੇਟਮੈਂਟ ਨੂੰ ਉਹਨਾਂ ਨੇ ਇੱਕ ਤਰ੍ਹਾਂ ਤੋਂ ਨਿੰਦਿਆ।
ਜੀ, ਕਿ ਆਹ Tylenol ਠੀਕ ਨਹੀਂ ਜਾਂ ਠੀਕ ਹੈ, ਉਹ ਤਾਂ ਗੱਲ ਸਮਝ ਆਉਂਦੀ ਹੈ।
ਸਹੀ ਗੱਲ।
ਪਰ ਜੇ ਇੱਕ ਪੋਲੀਟੀਸ਼ੀਅਨ ਇਹ ਗੱਲ ਕਰਦਾ ਕਿ ਇਹ ਠੀਕ ਨਹੀਂ ਜੀ, ਉਹ ਵੀ ਪ੍ਰੈਜ਼ੀਡੈਂਟ ਹੋਵੇ, ਐਡਾ ਜ਼ਿੰਮੇਵਾਰ ਸੀਟ ਤੇ ਬੈਠਾ ਹੋਵੇ, ਤੇ ਇਹੋ ਜਿਹੀ ਹਾਲਾਤ ਜਿਹੜੀ ਉਹਦੇ 'ਚ।
ਉਹ ਵੀ ਪ੍ਰੈਜ਼ੀਡੈਂਟ,
ਅੱਛਾ, ਫੇਰ ਇਸ ਗੱਲ ਨੂੰ ਮੰਨਣਾ ਹੀ ਨਹੀਂਗਾ। ਜਦੋਂ Tylenol ਦੀ ਉਹਨਾਂ ਨੇ ਗੱਲ ਕੀਤੀ ਹੈ ਲੰਘੇ ਸੋਮਵਾਰ ਜਾਂ ਮੰਗਲ ਸੋਮਵਾਰ ਦੀ ਗੱਲ ਹੈ, ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਤੇ ਬਹੁਤ ਸਾਰੀਆਂ ਜਿਹੜੀਆਂ ਵਿਗਿਆਨਕ ਸੰਸਥਾਵਾਂ ਤੇ ਵਿਗਿਆਨੀ ਜਿਹੜੇ ਸੀਗੇ, ਉਹਨਾਂ ਨੇ ਇਹਦੇ ਖਿਲਾਫ ਪੂਰੀ ਬਿਆਨਬਾਜ਼ੀ ਕਰਤੀ ਹੈ। ਹੁਣ ਜਿਹੜਾ Trump ਸਾਹਿਬ ਨੇ ਇਹ ਕਿਹਾ ਸੀਗਾ ਵੀ ਜਿਹੜਾ ਔਟਿਜ਼ਮ ਹੁੰਦਾ ਹੈਗਾ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਤੇ ਨਾਲ ਜਿਹੜੀ ਵੈਕਸੀਨ ਦੀ ਯੂਜ਼ ਹੈ, ਇਹ ਵੀ ਨਾਲ ਨਾਲ ਸੱਚ ਕੱਲੀ Tylenol ਨਹੀਂ, ਜਿਹੜਾ ਵੈਕਸੀਨ ਯੂਜ਼ ਹੁੰਦੀ ਹੈ ਬਚਪਨ ਦੇ ਵਿੱਚ ਕਹਿੰਦੇ ਜੀ ਇਹ ਔਟਿਜ਼ਮ ਹੁੰਦਾ ਨਹੀਂ, ਹਰ ਇੱਕ ਕਿਸਮ ਦੀ ਵੈਕਸੀਨੇਸ਼ਨ, ਹਰ ਇੱਕ ਕਿਸਮ ਦੀ ਵੈਕਸੀਨੇਸ਼ਨ ਜਿਹੜੀ ਆ, ਉਹਦਾ ਉਹਨਾਂ ਨੇ ਸਿੱਧਾ ਹੀ ਕਹਿਤਾ ਵੀ ਇਹ ਤਾਂ ਕਹਿੰਦੇ ਉਹਨਾਂ ਨੇ ਕਲੀਅਰਲੀ ਆਪਦੇ ਸ਼ਬਦ ਲਿਖੇ, ਮੈਂ ਪੜ੍ਹੇ ਆ, ਵੀ ਤੁਹਾਨੂੰ ਉਹ ਵਰਤਣੀਆਂ ਨਹੀਂ ਹਾਂ, ਕੁਛ ਨਾ ਲਵਾਓ ਜੀ, ਕੋਈ ਚੀਜ਼ ਨਹੀਂ ਲਵਾਉਣੀ।
ਕੋਵਿਡ ਵਾਲੀ, ਵਾਹ ਜੀ ਵਾਹ, ਕੋਈ ਵੈਕਸੀਨ ਲਵਾਓ ਹੀ ਨਾ ਹੈ। ਕੀ ਬਾਤ ਹੈ।